ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹੈਗੀ। ਅੱਜ ਆਪਾਂ ਬਣਾਉਣ ਲੱਗੇ ਜਵਾਰ ਦੇ ਆਟੇ ਦੀ ਰੋਟੀ ਤੇ ਇਹ ਕਈ ਤਰ੍ਹਾਂ ਦੀ ਰੋਟੀ ਬਣਦੀ ਹੈਗੀ ਹੈ। ਤੇ ਅੱਜ ਮੈਂ ਬਣਾਉਂਗੀ ਘੋਲ ਬਣਾ ਕੇ। ਘੋਲ ਬਣਾ ਕੇ ਇਹਨੂੰ ਪਹਿਲਾਂ ਆਪਾਂ ਕੀ ਕਰਾਂਗੇ, ਆਟਾ ਲਵਾਂਗੇ, ਆਟੇ ਦੇ ਵਿੱਚ ਪਾਣੀ ਪਾ ਕੇ ਠੰਡੇ ਪਾਣੀ ਨਾਲ ਘੋਲ ਬਣਾਵਾਂਗੇ। ਘੋਲ ਬਣਾ ਕੇ ਤਵਾ ਇਹਨੂੰ ਕਰਾਂਗੇ ਗਰਮ ਤੇ ਉਹਦੇ ਉੱਤੇ ਆਪਾਂ ਪਾਵਾਂਗੇ ਤੇ ਇਹ ਬਣੇਗੀ ਗੋਲ ਰੋਟੀ ਤੇ ਇਹ ਬਣੇਗੀ ਘੋਲ ਵਾਲੀ ਰੋਟੀ। ਜੇ ਤੁਸੀਂ ਨੋਰਮਲ ਰੋਟੀ ਬਣਾਉਣਾ ਚਾਹੁੰਦੇ ਆ ਤਾਂ ਫਿਰ ਤੁਸੀਂ ਲੈਣਾ 1 ਕੱਪ ਪਾਣੀ ਦਾ ਲੈਣਾ ਤੇ ਵਿੱਚ 1 ਕੱਪ ਆਟੇ ਦਾ ਲੈਣਾ ਤੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰਕੇ ਪਾਣੀ ਦਾ ਉਹਦੇ ਵਿੱਚ ਤੁਸੀਂ ਆਟਾ ਪਾਉਣਾ ਤੇ ਉਹਦੇ ਵਿੱਚ ਇੱਕ ਚੁਟਕੀ ਪਾਉਣੀ ਸਾਲਟ ਦੀ ਤੇ ਮਾੜਾ ਜਿਹਾ ਘਿਓ ਪਾਉਣਾ ਤੁਸੀਂ ਪਾ ਸਕਦੇ ਆ ਤੇ ਉਹ ਬਣੇਗੀ ਤੁਹਾਡੀ। ਫਿਰ ਗੁੰਨੇ ਜਿਹਾ ਉਹਨੂੰ ਢੱਕ ਕੇ ਰੱਖੋਗੇ ਥੋੜ੍ਹੇ ਜਿਹੇ, ਉਦੋਂ ਬਣ ਜਾਏਗਾ। ਉਸ ਤੋਂ ਬਾਅਦ ਤੁਹਾਡਾ ਬਣੇਗਾ ਇਹ ਆਟਾ ਤੇ ਫਿਰ ਆਟੇ ਨੂੰ ਚੰਗੀ ਤਰ੍ਹਾਂ ਮਲ ਕੇ ਤੇ ਉਹ ਬਣੇਗੀ ਤੁਹਾਡੀ ਬੇਲ ਕੇ ਰੋਟੀ, ਜਿਹੜੀ ਤੁਸੀਂ ਬੇਲ ਕੇ ਬਣਾਉਣਾ ਚਾਹੁੰਦੇ ਹੋ। ਇਹ ਹੈਗੀ ਘੋਲ ਵਾਲੀ ਰੋਟੀ। ਤੇ ਜੇ ਤੁਸੀਂ ਇਹਦੇ ਵਿੱਚ ਮੂਲੀਆਂ ਪਾਉਣੀਆਂ ਜਾਂ ਤੁਸੀਂ ਕੋਈ ਵੀ ਚੀਜ਼ ਪਾ ਕੇ, ਮੇਥੀ ਪਾ ਕੇ ਬਣਾਉਣੀ ਆ, ਤਾਂ ਤੁਸੀਂ ਘੋਲ ਬਣਾਉਣੇ ਜੋ ਉਹਦੇ ਵਿੱਚ ਇਹ ਗ੍ਰਾਈਂਡ ਕਰਕੇ ਪਾ ਸਕਦੇ ਹੋ ਜਿਹੜਾ ਕੁਛ ਮਰਜ਼ੀ, ਤੇ ਇਹ ਫਿਰ ਵੀ ਤੁਹਾਡੀ ਮੇਥੀ ਵਾਲੀ ਰੋਟੀ, ਗੋਲ ਰੋਟੀ ਵਧੀਆ ਬਣੇਗੀ। ਤੇ ਜੇ ਤੁਸੀਂ ਆਟੇ ਗੁੰਨ ਕੇ ਵਿੱਚ ਪਾਉਣੇ ਆ ਤੇ ਫਿਰ ਜਦੋਂ 1 ਕੱਪ ਪਾਣੀ ਦਾ ਪਾਉਂਗੇ ਤੇ ਉਹਦੇ ਵਿੱਚ ਜੋ ਮੇਥੇ ਮੂਲੀ ਜੋ ਵੀ ਪਾਉਣੀ ਉਹ ਪਾਉਂਗੇ, ਨਾਲ ਤੁਸੀਂ ਪਾਉਂਗੇ ਆਟਾ ਤੇ ਉਹਨੂੰ 5 ਮਿੰਟ ਲਈ ਢੱਕ ਕੇ ਰੱਖੋਗੇ। ਰੱਖਣ ਤੋਂ ਬਾਅਦ ਤੁਸੀਂ ਫਿਰ ਉਹਨੂੰ ਚੰਗੀ ਤਰ੍ਹਾਂ ਮਲ ਕੇ ਆਪਦੀ ਰੋਟੀ ਬੇਲ ਕੇ ਬਣਾਉਂਗੇ। ਇਹ ਹੈਗੀ ਗਲੂਟਨ ਫ੍ਰੀ ਹੈਲਥੀ ਹੈਗੀ ਆ ਤੇ ਜੇ ਤੁਸੀਂ ਆਪਣਾ ਭਾਰ ਘਟਾਉਣਾ ਤੁਹਾਡੇ ਲਈ ਉਹਦੇ ਲਈ ਵੀ ਇਹ ਕੰਮ ਕਰਦੀ ਹੈ ਤੇ ਪ੍ਰੋਟੀਨ ਵੀ ਫੁੱਲ ਹੈਗੇ ਆ। ਤੇ ਆ ਦੇਖ ਲਓ ਮੇਰੀ ਰੋਟੀ ਬਣਦੀ ਹੈ, ਇਹ ਘੋਲ ਬਣਾ ਕੇ ਮੈਂ ਬਣਾ ਰਹੀ ਹਾਂ ਤੇ ਹੋਪ ਤੁਹਾਨੂੰ ਇਹ ਪਸੰਦ ਆਊਗੀ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਨੈਕਸਟ ਟਾਈਮ ਮੈਂ ਹੋਰ ਵੀ ਇਹ ਵਧੀਆ ਟ੍ਰਿਕ ਲੈ ਕੇ ਆਵਾਂਗੀ ਕਿੱਦਾਂ ਕਿੱਦਾਂ ਦੇ ਆਪਾਂ ਬਣਾ ਸਕਦੇ ਹਾਂ। ਤੇ ਜੇ ਇਸੇ ਤਰ੍ਹਾਂ ਹੀ ਜੇ ਤੁਹਾਨੂੰ ਮੱਕੀ ਦੀ ਰੋਟੀ ਨਹੀਂ ਬਣਾਉਣੀ ਤੇ ਮੱਕੀ ਦੀ ਰੋਟੀ ਵੀ ਇਸੇ ਤਰ੍ਹਾਂ 1 ਕੱਪ ਪਾਣੀ ਦਾ ਲਓਗੇ, ਉਹਨੂੰ ਬੋਇਲ ਕਰੋਗੇ ਚੰਗੀ ਤਰ੍ਹਾਂ, ਫਿਰ ਉਹਦੇ ਵਿੱਚ 1 ਕੱਪ ਆਟਾ ਪਾਉਂਗੇ ਮੱਕੀ ਦਾ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ 5-7 ਮਿੰਟ ਲਈ ਢੱਕ ਕੇ ਰੱਖੋਗੇ। ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਚੰਗੀ ਤਰ੍ਹਾਂ ਮਲ ਕੇ ਤੇ ਰੋਟੀ ਬਣਾਓਗੇ, ਇੰਨੀ ਰੋਟੀ ਵਧੀਆ ਬਣੇਗੀ ਜਿਵੇਂ ਕਣਕ ਦੀ ਰੋਟੀ ਦੀ, ਆਟੇ ਦੀ ਰੋਟੀ ਸੌਫਟ ਹੁੰਦੀ ਹੈ, ਇਸੇ ਤਰ੍ਹਾਂ ਮੱਕੀ ਦੀ ਰੋਟੀ ਵੀ ਸੌਫਟ ਬਣੇਗੀ ਪੂਰੀ। ਤੁਸੀਂ ਟਰਾਈ ਕਰਿਓ ਕਿ ਉਹਨੂੰ ਜੇ ਤੁਸੀਂ ਇੱਦਾਂ ਬਣਾਉਣਾ ਚਾਹੁੰਦੇ ਤਾਂ ਫਿਰ ਬਣਾ ਕੇ ਦੇਖੋ ਕਿੰਨੀ ਸੌਫਟ ਮੱਕੀ ਦੀ ਰੋਟੀ ਬਣਦੀ ਹੈ। ਇਸੇ ਤਰ੍ਹਾਂ ਜਵਾਰ ਦੇ ਆਟੇ ਦੀ ਤੇ ਇਸੇ ਤਰ੍ਹਾਂ ਹੀ ਜਿਹੜੇ ਆਪਣੇ ਹੋਰ ਮਿਲਟਨ ਆਟੇ ਹੁੰਦੇ, ਜਿਹੜੇ ਵੀ ਹੁੰਦੇ ਆ ਮਿਕਸ, ਜੋ ਵੀ ਗਲੂਟਨ ਫ੍ਰੀ ਹੈਗੇ, ਸਾਰੇ ਆਟਿਆਂ ਦੀ ਇੱਕੋ ਹੀ ਮੈਥਡ ਹੈਗਾ, ਘੋਲ ਬਣਾ ਕੇ ਬਣਾ ਲਓ ਜਾਂ ਤੁਸੀਂ ਇਹਨੂੰ ਬੋਇਲ ਪਾਣੀ ਕਰਕੇ ਉਹਦੇ ਵਿੱਚ ਪਾ ਕੇ ਬਣਾ ਲਓ ਤੇ ਜਿੱਦਾਂ ਵੀ ਮਰਜ਼ੀ ਬਣਾ ਲਓ, ਇਹ ਤੁਹਾਡੇ ਹੈਲਥ ਲਈ ਬਹੁਤ ਵਧੀਆ ਹੁੰਦੇ ਆ। ਅਸੀਂ ਹਮੇਸ਼ਾ ਜ਼ਿਆਦਾ ਇਹ ਖਾਂਦੇ ਹਾਂ ਤੇ ਪਰਮਾਤਮਾ ਦੇ ਕੋਲੋਂ ਹੈਲਥ ਵੀ ਵਧੀਆ, ਇਹ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਪਰ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਹੈਲਥੀ ਟਿਪ ਲੈਣ ਦੀ ਤੇ ਟਰਾਈ ਕਰਿਆ ਕਰੋ ਬਣਾ ਕੇ ਦੇਖਣ ਦੀ। ਦੇਖੋ ਕਿੰਨਾ ਸੌਖਾ ਹੈ। ਨਾਨ ਸਟਿਕ ਮੇਰੇ ਕੋਲ ਤਵਾ ਆ, ਘੋਲ ਹੀ ਬਣਾਇਆ, ਪਾਣੀ 'ਚ ਘੋਲ ਲਿਆ, ਘੋਲ ਕੇ ਆਪਾਂ ਉੱਤੇ ਪਾਤਾ, that's it. ਹੋਰ ਆਪਾਂ ਕੋਈ ਕੰਮ ਨਹੀਂ ਕਰ ਰਹੇ ਹੈ ਨਾ, ਤੇ ਕੋਈ ਲੰਬਾ ਚੌੜਾ ਨਹੀਂ ਵੀ ਤੁਹਾਡੇ ਕੋਲ ਬਣਨਾ ਨਹੀਂ ਜਾਂ ਕਿਵੇਂ ਬਣਾਉਂਗੇ। ਤੇ ਬਸ ਜੇ ਤੁਸੀਂ ਰੋਟੀ ਬਣਾਉਣੀ ਤਾਂ ਉਹਨੂੰ ਤੁਸੀਂ ਆਪਣੇ ਨੂੰ ਪਹਿਲਾਂ ਓਨਾ ਪਾਣੀ ਬੋਇਲ ਕਰੋ, ਜਿੰਨੇ ਆਟਾ ਦੀ ਰੋਟੀ ਬਣਾਉਣੀ ਓਨਾ ਹੀ ਫਿਰ ਦੁਬਾਰੇ ਉਹ 'ਚ ਆਟਾ ਪਾ ਦਿਓ, ਬਸ ਸੇਮ, ਮਤਲਬ ਸੇਮ ਸੇਮ ਐਵੇਂ ਮੱਕੀ ਦੀ ਰੋਟੀ ਦਾ ਵੀ ਇਹ। ਤੇ ਆਟਾ ਗੁੰਨਣਾ ਤਾਂ ਤੁਸੀਂ ਇੱਦਾਂ ਗੁੰਨ ਲਓ, ਪਰ ਕੜਛੀ ਨਾ ਯੂਜ਼ ਕਰਿਓ ਕਿ ਆਪਣਾ ਹੱਥ ਨਾ ਮਚਾ ਲਿਓ, ਕਿਉਂਕਿ ਪਾਣੀ ਬੋਇਲ ਹੋਣਾ, ਇਸ ਕਰਕੇ ਕੜਛੀ ਨਾਲ ਮਿਕਸ ਕਰ ਲਿਓ, ਕੱਟ ਕੇ ਢੱਕ ਕੇ ਰੱਖ ਦਿਓ।
ਤੇ ਮੇਥੇ ਵੀ ਪਾ ਸਕਦੇ ਆ, ਮੂਲੀ ਵੀ ਪਾ ਸਕਦੇ, ਜਿਹੜਾ ਵੀ ਤੁਸੀਂ ਕੋਈ ਵੀ ਇਦਾਂ ਦੀ ਚੀਜ਼ ਪਾ ਕੇ ਬਣਾਉਣੀ, ਇਹ ਸਾਰੀਆਂ ਇਦਾਂ ਵਧੀਆ ਰੋਟੀ ਬਣਦੀ ਆ। ਮੈਂ ਹਮੇਸ਼ਾ ਹੀ ਬਣਾਉਂਦੀ ਆ ਤੇ ਹੈਲਥੀ ਰੋਟੀਆਂ ਆ ਤੇ ਇਹ ਗਲੂਟਨ ਫ੍ਰੀ ਆ। ਕਿੰਨੇ ਆਪਾਂ ਨੂੰ ਬਹੁਤ ਲੋਕਾਂ ਨੂੰ ਗਲੂਟਨ ਦੀ ਵੀ ਪ੍ਰੋਬਲਮ ਆਉਂਦੀ ਹੈ ਤੇ ਇਸ ਕਰਕੇ ਤੁਸੀਂ ਨਾ ਇਹ ਜਿਹੀਆਂ ਰੋਟੀ ਬਣਾ ਕੇ ਖਾ ਕੇ ਦੇਖਿਓ। ਇਹ ਤੁਸੀਂ ਸਬਜ਼ੀ ਨਾਲ ਵੀ ਖਾ ਸਕਦੇ ਆ। ਜੇ ਇਹਦੇ ਵਿੱਚ ਮਾੜਾ ਜਿਹਾ ਲੂਣ ਮਿਰਚ ਪਾ ਦਿੰਦੇ ਹੋ ਤੁਸੀਂ, ਤਾਂ ਤੁਸੀਂ ਇਹਨੂੰ ਕੱਲੀ ਚਾਹ ਨਾਲ ਵੀ ਖਾ ਸਕਦੇ ਹੋ, ਪਲੇਨ ਰੋਟੀ ਚਾਹ ਨਾਲ ਖਾ ਸਕਦੇ ਹੋ, ਜਿੱਦਾਂ ਸੁੱਕੀ ਰੋਟੀ ਆਪਾਂ ਕਹਿ ਦਿੰਦੇ ਹਾਂ। ਤੇ ਇਹ ਬਹੁਤ ਟੇਸਟੀ ਹੁੰਦੀ ਹੈ, ਇਹਦਾ ਟੇਸਟ ਬਹੁਤ ਵਧੀਆ ਹੁੰਦਾ ਜੇ ਤੁਸੀਂ ਇਹਦੇ ਵਿੱਚ ਮਾੜਾ ਜਿਹਾ ਸੋਲਟ ਵਗੈਰਾ ਪਾ ਦਿੰਦੇ ਹੋ। ਤੇ ਮੈਂ ਇੱਕ ਵੱਡੀ ਸਾਰੀ ਮੂਲੀ ਵਾਲੀ ਵੀ ਰੋਟੀ ਬਣਾਈ ਹੈ ਇਹਦੇ ਵਿੱਚ ਤੇ ਬਾਕੀ ਦੋ ਅਸੀਂ ਆਪਾਂ ਦੋ ਤਿੰਨ ਇਦਾਂ ਦੀਆਂ ਬਣਾਈਆਂ ਪਲੇਨ, ਕਿਉਂਕਿ ਆਪਣੇ ਕੋਲ ਸਬਜ਼ੀ ਪਈ ਸੀ ਤੇ ਉਹਦੇ ਨਾਲ ਖਾਣੀਆਂ ਆ। ਅੱਜ ਤੁਹਾਨੂੰ ਪਤਾ ਸਾਰੇ ਦਿਨ ਦੇ ਕੰਮ ਨਹੀਂ ਮੁੱਕਦੇ। ਕੱਲ ਅਸੀਂ ਬਾਹਰ ਗਏ ਸੀ ਤੇ ਇੰਨੀ ਠੰਡ ਲੱਗ ਗਈ, ਉਹਦੇ ਕਰਕੇ ਸਾਡਾ ਨਾ ਇੱਧਰ ਉੱਧਰ ਹੀ ਅੱਜ ਕੰਮ ਕੋਈ ਕਰਨ ਨੂੰ ਮੇਰਾ ਜੀ ਨਹੀਂ ਸੀ ਕਰਦਾ। ਤੇ ਕੱਲ ਵਾਲੀ ਜਿਹੜੀ ਆਪਣੀ ਸਬਜ਼ੀ ਪਈ ਸੀ, ਆਪਾਂ ਉਹਦੇ ਨਾਲ ਬਣਾ ਲਈਆਂ ਰੋਟੀਆਂ। ਤੇ ਅੱਜ ਦੇ ਗੁਜ਼ਾਰੇ ਆਪਾਂ ਇਦਾਂ ਹੀ ਕਰਨੇ ਤੇ ਕੱਲ ਨੂੰ ਸੋਚਾਂਗੇ ਜਦੋਂ ਦਿਨ ਚੜੂਗਾ। ਤੇ ਹੁਣ ਵੀ ਸ਼ਾਮ ਪੈ ਗਈ ਹੁਣ ਇੱਥੇ ਤੇ ਮੈਂ ਹੁਣ ਲੱਗੀ ਆ ਵੀਡੀਓ ਬਣਾਉਣ, ਵਲੌਗ ਬਣਾਉਣ। ਤੇ ਪਲੀਜ਼ ਮੇਰੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਲਾਈਕ ਕਰ ਤੇ ਸਬਸਕ੍ਰਾਈਬ ਵੀ ਕਰ ਲਿਓ ਤੇ ਮੈਸੇਜ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੀ ਲੱਗੀ ਹੈ। ਇਹ ਕਲਰ ਰੋਟੀ ਦਾ ਇਦਾਂ, ਕਿਉਂਕਿ ਆਪਾਂ ਪਲੇਨ ਰੋਟੀ ਬਣਾ ਰਹੇ ਹਾਂ, ਇਹਦੇ ਵਿੱਚ ਕੁਝ ਨਹੀਂ ਪਾਇਆ। ਜੇ ਆਪਾਂ ਇਹਦੇ ਵਿੱਚ ਕਲਰ ਪਾਉਂਦੇ, ਜਿੱਦਾਂ ਹਲਦੀ ਵਗੈਰਾ, ਜੇ ਮਸਾਲੇ ਵਗੈਰਾ ਪਾਉਂਦੇ ਤਾਂ ਕਲਰ ਡਿਫਰੈਂਟ ਹੋਣਾ, ਪਰ ਇਹ ਪਲੇਨ ਆ, ਬਿਲਕੁਲ ਪਲੇਨ ਆ ਮੈਂ ਬਣਾ ਰਹੀ ਹਾਂ। ਤੇ ਹੋਪ ਤੁਹਾਨੂੰ ਇਹ ਪਸੰਦ ਆਏਗਾ, ਹੈਲਥੀ ਹੋਏਗਾ। ਤੁਸੀਂ ਇਹੋ ਜਿਹੀਆਂ ਚੀਜ਼ਾਂ ਦੀ ਟਰਾਈ ਕਰਿਆ ਕਰੋ, ਜੇ ਨਹੀਂ ਵੀ ਬਣਦੀਆਂ ਕੋਸ਼ਿਸ਼ ਕਰੋਗੇ ਤਾਂ ਸਾਰਾ ਕੁਝ ਹੋਣਾ। ਤੁਹਾਨੂੰ ਇਹ ਨਹੀਂ ਹੈਗਾ ਕਿ ਤੁਸੀਂ ਜੀ ਅਸੀਂ ਕੋਸ਼ਿਸ਼ ਕਰ ਨਹੀਂ ਸਕਦੇ, ਸਾਨੂੰ ਬਣਾਉਣੀ ਨਹੀਂ ਆਉਂਦੀ, ਅਸੀਂ ਬਣਾ ਨਹੀਂ ਸਕਦੇ। ਟਰਾਈ ਕਰਿਆ ਕਰੋ ਤੇ ਸਭ ਕੁਝ ਬਣ ਜਾਂਦਾ, ਮਿਹਨਤ ਕਰਨੀ ਪੈਂਦੀ ਆਪਾਂ ਨੂੰ, ਹਨਾ। ਆਹ ਲਓ ਦੇਖੋ ਜੀ, ਕਿੰਨਾ ਸੋਹਣਾ ਕਲਰ ਲੱਗਦਾ ਤੇ ਕਿੰਨੀ ਸੋਹਣੀ ਲੱਗਦੀ ਹੈ। ਮੈਂ ਮੀਡੀਅਮ ਸਲੋ ਗੈਸ ਤੇ ਬਣਾ ਰਹੀ ਹਾਂ ਤੇ ਬੜੀ ਕਰੰਚੀ ਕਰੰਚੀ ਤੇ ਪਤਲੀ ਪਤਲੀ ਬਣਦੀ ਹੈ। ਜੇ ਤੁਸੀਂ ਹੋਰ ਵੀ ਇਦਾਂ ਰੱਖੋਗੇ ਤਾਂ ਪਾਪੜ ਦੀ ਤਰ੍ਹਾਂ ਬਣ ਜਾਂਦੀ ਹੈ, ਪਰ ਇਹ ਹੈਗੀ ਰੋਟੀ, ਇਸ ਕਰਕੇ ਮੈਂ ਇਹਨੂੰ ਬਾਹਲਾ ਉਹ ਨਹੀਂ ਕਰਨਾ ਤੇ ਜਿੰਨੀ ਮਰਜ਼ੀ ਇਹ ਸੋਫਟ। ਇਹ ਹੈਗਾ ਮੈਂ ਮੂਲੀ ਵਾਲਾ ਪਰੌਠਾ ਵਿੱਚ ਪਾ ਲਿਆ ਇੱਕ ਤੇ ਆ ਗਈ ਮੇਰੀ ਰੋਟੀ। ਦੇਖ ਲਓ ਜੀ ਕਿੰਨੀ ਸੋਹਣੀ। ਅੱਜ ਦਾ ਵਲੋਗ ਆਪਣਾ ਇੱਥੇ ਤੱਕ। Thank you very.